ਜੀ ਸਰ, ਕੀ ਨਾਮ ਹੈ ਤੁਹਾਡਾ?
ਜਤਿੰਦਰ ਸਿੰਘ ਲਾਲੀ ਬਾਜਵਾ।
ਤੇ ਸਰ, ਅੱਜ ਤੁਸੀਂ ਇੱਥੇ ਸਟਰੀਟ ਫੂਡ ਦੇ ਲਾਗੇ ਬੂਟੇ ਵੰਡ ਰਹੇ ਹੋ, ਕੀ ਕਾਰਨ ਇਹਦਾ, ਕਿਸ ਰਿਗਾਰਡਿੰਗ ਵੰਡ ਰਹੇ ਹੋ?
ਜੋ ਆਪਾਂ ਨੂੰ ਪਤਾ ਹੈ ਕਿ ਐਨਵਾਇਰਮੈਂਟ ਲਈ ਤੇ ਖਾਸ ਕਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਲੋੜ ਆ। ਹਾਲਾਂਕਿ ਇਹ ਸਦਾ ਹੀ ਹਰਿਆਵਲ ਆਪਣਾ ਹੁਸ਼ਿਆਰਪੁਰ ਰਿਹਾ, ਪਰ ਹੁਣ ਆਪਾਂ ਦੇਖਦੇ ਹਾਂ ਕਿ ਸਾਰੇ ਪੰਜਾਬ 'ਚ, ਸਾਰੀ ਦੁਨੀਆ 'ਚ ਐਨਵਾਇਰਮੈਂਟ ਦਾ ਬਹੁਤ ਜ਼ਿਆਦਾ ਖਰਾਬੀ ਹੋ ਰਹੀ ਹੈ, ਜਿਹਦਾ ਮੇਨ ਕਾਰਨ ਇਹੀ ਹੈ ਕਿ ਦਰਖਤ ਜਿਹੜੇ ਆ ਉਹ ਇਸ ਯੂਨੀਵਰਸ 'ਚੋਂ ਘਟ ਰਹੇ ਆ, ਆਪਾਂ ਕੱਟ ਰਹੇ ਆ ਜਾਂ ਹੋਰ ਕਿਸੇ ਕੰਮਾਂ ਲਈ ਕੰਮ ਆ ਰਹੇ ਆ। ਪਰ ਜੇ ਆਪਾਂ ਬੂਟੇ ਨਵੇਂ ਲਾਵਾਂਗੇ ਤਾਂ ਹੀ ਆਪਣੀ ਜਿਹੜਾ ਅਗਲਾ ਆਉਣ ਵਾਲਾ ਜਿਹੜੀ ਆਪਣੀ ਜਨਰੇਸ਼ਨ ਦਾ ਜਿਹੜੀ ਆਉਣ ਵਾਲਾ ਅਗਲਾ ਭਵਿੱਖ ਆ ਇਹ ਧਰਤੀ ਦਾ, ਉਹ ਵਧੀਆ ਹੋ ਸਕਦਾ। ਇਹ ਅੱਜ ਇੱਥੇ ਯੂਥ ਅਕਾਲੀ ਦਲ ਵੱਲੋਂ, ਕੰਗ ਸਾਹਿਬ ਹੋਣਾ ਵੱਲੋਂ, ਹੋਰ ਸਾਰੇ ਜਿੰਨੇ ਵੀ ਇੱਥੇ ਦੇ ਸਮਾਜ ਸੇਵਾ ਨਾਲ ਸਾਰੇ ਜਾਣੇ ਜੁੜੇ ਹੋਏ ਆ, ਉਹਨਾਂ ਦਾ ਸਾਰਿਆਂ ਦਾ ਇਹ ਉਪਰਾਲਾ ਆ ਕਿ ਬੂਟੇ ਜਿਹੜੇ ਲੋਕਾਂ ਨੂੰ ਦਿੱਤੇ ਜਾਣ ਫ੍ਰੀ ਆਫ ਕਾਸਟ, ਤੇ ਤਾਂ ਕਿ ਲੋਕ ਜਿਹੜੇ ਆ ਉਹ ਇਸ ਚੰਗੇ ਕੰਮ ਦੇ ਲਈ ਆਪਣਾ ਹਿੱਸਾ ਪਾਉਣ। ਹਰੇਕ ਕੋਈ ਚਾਹੁੰਦਾ ਵੀ ਆ ਤੇ ਇੱਕ ਜ਼ਰੂਰੀ ਵੀ ਆ ਆਪਣੇ ਐਨਵਾਇਰਮੈਂਟ ਨੂੰ ਬਚਾਉਣ ਦੇ ਲਈ, ਉਹਦੇ ਵਿੱਚ ਵੱਡਾ ਯੋਗਦਾਨ ਆ। ਇਹਦੇ ਵਿੱਚ ਸਾਰਿਆਂ ਦਾ ਸਹਿਯੋਗ, ਜਿੰਨੇ ਵੀ ਆਫੀਸਰ ਸਾਹਿਬਾਨ ਨੇ ਜਾਂ ਜਿਹੜੇ ਨੌਜਵਾਨ ਨੇ ਸਮਾਜ ਸੇਵਾ ਨਾਲ ਜੁੜੇ ਹੋਏ ਨੇ, ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਆਪਣੇ ਭਵਿੱਖ ਦੇ ਲਈ, ਆਪਣੀ ਜਨਰੇਸ਼ਨ ਦੇ ਲਈ, ਆਪਣੇ ਪੰਜਾਬ ਦੇ ਲਈ, ਆਪਣੇ ਦੇਸ਼ ਦੇ ਲਈ ਇੱਕ ਬਹੁਤ ਵੱਡਾ ਕੰਮ ਜਿਹੜਾ ਉਹ ਹੋ ਸਕਦਾ ਆ। ਤੇ ਤੁਹਾਡਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਮੂਵਮੈਂਟ ਦੇ ਵਿੱਚ ਜਿੱਦਾਂ ਅੱਗੇ ਵੀ ਪਹਿਲਾਂ ਕੰਮ ਕਰਦੇ ਹੋ, ਹੁਣ ਵੀ ਤੁਸੀਂ ਇਹਨਾਂ ਨੌਜਵਾਨਾਂ ਦਾ ਹੌਸਲਾ ਅਫਜ਼ਾਈ ਕਰ ਰਹੇ ਹੋ। ਤੇ ਇੱਥੇ ਦੇਖ ਰਹੇ ਹਾਂ ਕਿ ਬਹੁਤ ਸਟਰੀਟ ਫੂਡ ਤੇ ਲੋਕ ਬਹੁਤ ਆ ਰਹੇ ਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ, ਚਾਹੇ ਉਹ ਸਾਡੀਆਂ ਮਾਤਾਵਾਂ ਭੈਣਾਂ ਆ, ਚਾਹੇ ਨੌਜਵਾਨ ਆ, ਉਹ ਇੱਥੋਂ ਬੂਟੇ ਲਿਜਾ ਕੇ ਉਹ ਜ਼ਰੂਰ ਘਰਾਂ ਵਿੱਚ, ਆਪਣੇ ਪਾਰਕਾਂ ਦੇ ਵਿੱਚ ਉਹ ਲਾਉਣਗੇ। ਤੇ ਅਸੀਂ ਇਹ ਕੋਸ਼ਿਸ਼ ਵੀ ਕਰਾਂਗੇ ਕਿ ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਫਿਰ ਇਸੀ ਥਾਂ ਤੇ ਜਾਂ ਕੋਈ ਹੋਰ ਥਾਂ ਤੇ ਇਹ ਬੂਟਿਆਂ ਦਾ ਜਿਹੜਾ ਲੰਗਰ ਆ ਇਹ ਲਾਇਆ ਜਾਵੇਗਾ, ਜਿਹੜਾ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਆ। ਤੁਹਾਡਾ ਧੰਨਵਾਦ, ਯੂਥ ਅਕਾਲੀ ਦਲ ਦੀ ਸਾਰੀ ਟੀਮ ਦਾ, ਕੰਗ ਹੋਣਾ ਦਾ, ਚੌਹਾਨ ਸਾਹਿਬ ਦਾ, ਜਿੰਨੇ ਵੀ ਸਾਰੇ ਜਾਣੇ ਇੱਥੇ ਵਕੀਲ ਸਾਹਿਬ ਆ ਤੇ ਸਾਡੇ ਵਾਲੀਆ ਜੀ ਆ, ਪ੍ਰਧਾਨ ਸਾਹਿਬ ਨੇ, ਹੋਰ ਸਾਰੇ ਜਿੰਨੇ ਵੀ ਇੱਥੇ ਆਏ ਹੋਏ ਨੇ ਤੇ ਉਹ ਭਾਰਦਵਾਜ ਸਾਹਿਬ, ਉਹਨਾਂ ਸਾਰਿਆਂ ਦਾ ਧੰਨਵਾਦ।
ਚੌਂਕ 'ਚ ਬੂਟੇ ਵੰਡ ਰਹੇ, ਲੰਗਰ ਲਾਇਆ, ਉਹਦਾ ਕੀ ਕਾਰਨ ਆ?
ਜਿਵੇਂ ਕਿ ਆਪਾਂ ਸਾਰੇ ਜਾਣਦੇ ਆ ਕਿ ਹੁਸ਼ਿਆਰਪੁਰ ਦੇ ਯੂਥ, ਸਮੁੱਚੇ ਯੂਥ ਅਕਾਲੀ ਦਲ ਵੱਲੋਂ ਪੂਰੇ ਹੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆਪਾਂ ਅੱਜ ਮੌਸਮ ਨੂੰ ਦੇਖਦੇ ਹੋਏ ਜਾਂ ਕੁਦਰਤ ਨੂੰ, ਕੁਦਰਤ ਦੀ ਸੇਵਾ ਦੇ ਵਿੱਚ ਪੂਰੇ ਹੁਸ਼ਿਆਰਪੁਰ ਦੇ ਵਿੱਚ ਬੂਟੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਆ, ਜੋ ਕਿ ਆਪਾਂ ਕੱਲ੍ਹ ਗੁਰਦੁਆਰਾ ਸਾਹਿਬ ਗਰਨਾ ਸਾਹਿਬ ਜਾਂ ਹੋਰ ਇੱਕ ਦੋ ਪਿੰਡਾਂ ਦੇ ਵਿੱਚ, ਅੱਜ ਸਵੇਰੇ ਬਾਗਾ ਦੇ ਵਿੱਚ ਬਾਬਾ ਦੀਪ ਸਿੰਘ ਸੇਵਾ ਦਲ, ਜਿੱਥੇ ਕਿ ਜਿੱਥੇ ਬਿਰਧ ਆਸ਼ਰਮ ਵੀ ਹਸਪੀਟਲ ਬਣ ਰਿਹਾ, ਉੱਥੇ ਸੇਵਾ ਕੀਤੀ। ਤੇ ਅਸੀਂ ਅੱਜ ਸ਼ਹਿਰ ਦੇ ਵਿੱਚ ਸ਼ਾਮ ਨੂੰ ਬੂਟਿਆਂ ਦਾ ਲੰਗਰ ਲਾਇਆ ਤਾਂ ਕਿ ਜੋ ਵੀ ਸ਼ਹਿਰ ਵਾਸੀ ਨੇ ਜਾਂ ਕਿਤੇ ਨੇ ਸ਼ਹਿਰ ਦੇ ਵਿੱਚ ਵੱਧ ਤੋਂ ਵੱਧ ਜਾਂ ਕੁਦਰਤ ਦੇ ਵੱਧ ਤੋਂ ਵੱਧ ਬੂਟੇ ਲੱਗਣ ਤੋਂ ਜਾ ਕੇ ਆਪਾਂ ਕੁਦਰਤ ਦੇ ਵਿੱਚ ਸਹਿਯੋਗ ਪਾ ਰੱਖੀਏ ਔਰ ਸਾਡਾ ਵਾਤਾਵਰਨ ਸ਼ੁੱਧ ਤੇ ਵਧੀਆ ਹੋਵੇ, ਜੋ ਕਿ ਆਉਣ ਵਾਲੀਆਂ ਨਸਲਾਂ ਲਈ, ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਸਾਡੇ ਲਈ ਇੱਕ ਚੰਗੀ ਗੱਲ ਹੋਵੇ ਜੀ।
ਕਿੰਨੇ ਬੂਟੇ ਸਰ ਤੁਸੀਂ ਵੰਡ ਚੁੱਕੇ ਤੇ ਕਿੰਨੇ ਰਹਿੰਦੇ ਹੋਰ ਵੰਡਣ ਵਾਲੇ?
ਅਸੀਂ ਅਜੇ ਇੱਕ ਦੋ ਦਿਨ ਤੋਂ ਸ਼ੁਰੂ ਕੀਤਾ ਹੈ। ਸਾਡਾ ਮਿਨੀਮਮ ਟੀਚਾ ਗਿਆਰਾਂ ਹਜ਼ਾਰ ਬੂਟੇ ਦਾ ਹੈ ਜੀ, ਜਿਹਦੇ ਵਿੱਚੋਂ ਅਸੀਂ ਮਤਲਬ ਹਜ਼ਾਰ ਕੁ ਬੂਟੇ ਦੀ ਰੇਂਜ ਤੱਕ ਹੁਣ ਪਹੁੰਚੇ ਹਾਂ। ਜੇ ਅੱਗੇ ਸਾਨੂੰ ਰਿਸਪਾਂਸ ਵਧੀਆ ਮਿਲੂਗਾ ਤੇ ਆਪਾਂ ਇਸ ਨੂੰ ਹੋਰ ਅੱਗੇ ਤੋਂ ਅੱਗੇ ਲੈ ਕੇ ਜਾਵਾਂਗੇ ਔਰ ਪਿੰਡਾਂ ਦੇ ਵਿੱਚ, ਗਰਾਊਂਡਾਂ ਦੇ ਵਿੱਚ, ਜਿੱਥੇ ਜਿੱਥੇ ਵੀ ਕੋਈ ਐਸੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਕੋਈ ਆਪ ਦੀ ਪਰਸਨਲ ਜਗ੍ਹਾ ਦੇ ਵਿੱਚ ਜਿੱਥੇ ਵੀ ਸਾਨੂੰ ਹੁਕਮ ਕਰੂਗਾ ਆਪਾਂ ਉੱਥੇ ਲਾਵਾਂਗੇ ਔਰ ਜਿੱਥੇ ਜਿੱਥੇ ਸਾਨੂੰ ਕਹਿ ਰਹੇ ਨੇ ਆਪਾਂ ਉੱਥੇ ਲਾ ਵੀ ਰਹੇ। ਅਮਰੂਦ, ਅੰਬ, ਠੀਕ ਹੈ ਜੀ, ਮਤਲਬ ਹੋਰ ਬਾਕੀ ਡੈਕੋਰੇਸ਼ਨ ਦੇ ਬੂਟੇ ਨੇ, ਮਤਲਬ ਵੱਖ-ਵੱਖ ਤਰ੍ਹਾਂ ਦੇ ਜਿਵੇਂ ਦੀ ਡਿਮਾਂਡ ਹੋਵੇ ਉਵੇਂ ਦੇ ਬੂਟੇ ਮਤਲਬ ਆਪਾਂ ਕਰ ਲਾ ਰਹੇ ਨੇ। ਫਿਰ ਟਾਹਲੀ ਹੋ ਗਿਆ ਜੀ, ਫਿਰ ਬੋਹੜ ਹੋ ਗਿਆ ਜੀ, ਪਿੱਪਲ ਹੋ ਗਿਆ, ਜਿਹੜੇ ਕਿ ਸਾਡੇ ਪੁਰਾਣੇ ਬੂਟੇ ਸੀਗੇ, ਜਿਹੜੇ ਕਿ ਵਾਤਾਵਰਨ ਦੇ ਲਈ ਇੱਕ ਬਹੁਤ ਚੰਗੀ ਆਕਸੀਜਨ ਵੀ ਛੱਡਦੇ ਨੇ ਔਰ ਜ਼ਰੂਰੀ ਵੀ ਨੇ, ਜੋ ਅਲੋਪ ਅਲੋਪ ਹੁੰਦੇ ਜਾ ਰਹੇ ਨੇ, ਉਹਨਾਂ ਨੂੰ ਅਸੀਂ ਜ਼ਿਆਦਾ ਪਹਿਲ ਦੇ ਰਹੇ ਹਾਂ।
ਠੀਕ, ਧੰਨਵਾਦ।
ਧੰਨਵਾਦ।
ਅੱਜ ਤੁਸੀਂ ਬੂਟੇ ਲੈ ਕੇ ਜਾ ਰਹੇ ਹੋ ਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਤੁਸੀਂ ਵੇਖੇ ਹੋਣਗੇ ਜਾਂ ਲਾਏ ਹੋਣਗੇ, ਪਰ ਪਹਿਲੀ ਵਾਰ ਬੂਟਿਆਂ ਦਾ ਲੰਗਰ ਜਿਹੜਾ ਅੱਜ ਹੁਸ਼ਿਆਰਪੁਰ ਸਟਰੀਟ ਫੂਡ 'ਚ ਲੱਗਾ ਵਾ।
ਹਾਂਜੀ ਹਾਂਜੀ ਬਿਲਕੁਲ ਭਾਜੀ। ਭਾਜੀ ਇਹ ਬਹੁਤ ਵਧੀਆ ਭਾਜੀ ਹੋਰਾਂ ਦਾ ਉਪਰਾਲਾ ਹੈਗਾ, ਇਹ ਲੋਕਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਇਸ ਚੀਜ਼ ਦੇ ਵਿੱਚ।
ਹਾਂਜੀ
ਵਾਤਾਵਰਨ ਦਾ ਬਹੁਤ ਬੁਰਾ ਹਾਲ ਹੁੰਦਾ ਪਿਆ ਭਾਜੀ, ਤੁਹਾਡੇ ਸਾਹਮਣੇ ਹੀ ਆ ਕਿੰਨੀ ਜ਼ਿਆਦਾ ਹਿਊਮਿਡਿਟੀ ਹੋ ਰਹੀ ਆ, ਬਾਰਿਸ਼ ਵੀ ਨਹੀਂ ਐਤਕੀ ਹੋ ਰਹੀ।
ਹਾਂਜੀ, ਸਹੀ ਗੱਲ ਹੈ।
ਸੋ ਇਹਦੇ ਕਰਕੇ ਬੂਟੇ ਲਾਣੇ ਬਹੁਤ ਜ਼ਰੂਰੀ ਹੈਗੇ ਆ। ਅਸੀਂ ਤਾਂ ਖੁਦ ਇਸ ਚੀਜ਼ ਨੂੰ ਪ੍ਰੈਫਰ ਕਰਦੇ ਹਾਂ। ਮੈਂ ਖੁਦ ਪਹਿਲਾਂ ਵੀ ਲੈ ਬਹੁਤ ਸਾਰੇ ਬੂਟੇ ਲਗਾਏ ਆਪਣੇ ਖੇਤਾਂ ਦੇ ਵਿੱਚ ਤੇ ਹੁਣ ਫਿਰ ਲੈ ਕੇ ਜਾ ਰਿਹਾ। ਇਹ ਸਾਰਿਆਂ ਨੂੰ ਕਰਨਾ ਚਾਹੀਦਾ ਭਾਜੀ, ਬਹੁਤ ਬੈਸਟ ਚੀਜ਼ ਆ ਇਹ, ਇਹ ਰੱਬ ਦਾ ਹੀ ਕੰਮ ਹੈਗਾ ਭਾਜੀ। ਇਹ ਮੇਰੇ ਕੋਲ ਇੱਕ ਆਮਲੇ ਦਾ ਲੈ ਕੇ ਜਾ ਰਿਹਾ, ਇੱਕ ਵੱਡੇ ਬੇਰਾਂ ਦਾ ਬੂਟਾ ਲੈ ਕੇ ਜਾ, ਜਿਹੜੇ ਕਿ ਇੱਥੇ ਨਹੀਂ ਹੈਗੇ ਹੁਣ। ਇਹ ਪਹਿਲਾਂ ਹੁੰਦੇ ਸੀ ਪੁਰਾਤਨ ਬੂਟੇ, ਲੋਕਾਂ ਨੇ ਪੱਟ ਪੁੱਟ ਦਿੱਤੇ ਆਪਣੇ ਘਰ ਬਣਾਉਂਦੇ।
ਅੱਛਾ, ਹੁਸ਼ਿਆਰਪੁਰ ਜ਼ਿਲ੍ਹੇ 'ਚ ਜਾਂ ਹੁਸ਼ਿਆਰਪੁਰ 'ਚ ਕਿਤੇ ਨਹੀਂ ਲੱਭਣ ਦੇ?
ਨਹੀਂ ਭਾਜੀ, ਬਹੁਤ ਮੁਸ਼ਕਲ ਲੱਭਦੇ ਪਏ ਆ।
ਠੀਕ ਹੈ।
ਸੋ ਇਹ ਹੁਣ ਲਾਵਾਂਗੇ ਆਪਾਂ, ਹੋਰ ਲੈ ਕੇ ਜਾਵਾਂਗੇ ਇਹਨਾਂ ਕੋਲ ਦਫ਼ਤਰ ਲਾਵਾਂਗੇ ਜਿੱਥੇ ਜਿੱਥੇ ਜਗ੍ਹਾ ਮਿਲਦੀ ਆ।
ਹਾਂਜੀ,
ਵਧੀਆ ਚੀਜ਼ ਆ, ਸਾਰਿਆਂ ਨੂੰ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਚਾਹੀਦਾ ਇਹਦੇ ਵਿੱਚ ਨਾ, ਬੈਸਟ ਚੀਜ਼ ਆ।
ਬਿਲਕੁਲ ਸਰ, Thank you sir.
Thank you ਭਾਜੀ।
ਮੇਰਾ ਨਾਮ ਦੀਪਕ ਸੱਭਰਵਾਲ।
ਤੇ ਅੱਜ ਤੁਸੀਂ ਬੂਟੇ ਇੱਥੋਂ ਲੈ ਕੇ ਜਾ ਰਹੇ ਹੋ, ਕੀ ਕਾਰਨ ਇਹਦਾ?
ਦੇਖੋ ਜੀ, ਅੱਜ ਜਿਹੜਾ ਐਨ ਜੀ ਓ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਬਹੁਤ ਅੱਛਾ ਉਪਰਾਲਾ ਹੈ, ਕਿਉਂਕਿ ਇਹ ਹੁਣ ਹਰ ਐਨ ਜੀ ਓ ਨੂੰ ਜ਼ਰੂਰਤ ਹੈ ਕਿ ਜਿਸ ਵਿੱਚ ਜ- ਜ- ਅ, ਜੋ ਹਾਲਾਤ ਇਸ ਵੇਲੇ ਇੰਡੀਆ ਦੇ, ਪੰਜਾਬ ਦੇ ਬਣਦੇ ਪਏ ਆ, ਬੂਟੇ ਵੱਢੇ ਜਾ ਰਹੇ ਆ, ਠੀਕ ਹੈ ਜੀ, ਆਪਾਂ ਰੋਡਸ ਬਣਾ ਰਹੇ ਆ, ਲੇਕਿਨ ਰੁੱਖ ਲਾਉਣ ਵੇਲੇ ਕਿਸੇ ਦਾ ਧਿਆਨ ਕੋਈ ਨਹੀਂ ਹੈਗਾ। ਔਰ ਇਹ ਜਿਹੜੇ ਵੀ ਐਨ ਜੀ ਓ ਹੈਗੀ ਆ ਤੇ ਬਹੁਤ ਅੱਛਾ ਉ- ਅਕਾਲੀ ਦਲ ਵੱਲੋਂ ਜਿਹੜੇ ਅ, ਜੋ ਉਪਰਾਲਾ ਕੀਤਾ ਜਾ ਰਿਹਾ, ਬਹੁਤ ਅੱਛਾ ਉਪਰਾਲਾ ਕੀਤਾ ਜਾ ਰਿਹਾ ਤਾਂ ਕਿ ਐਟਲੀਸਟ ਗਰੀਨਰੀ ਹੋਣੀ ਚਾਹੀਦੀ ਆ, ਵਧੀਆ ਸਾਫ ਸੁਥਰਾ ਵਾਤਾਵਰਨ ਹੋਣਾ ਚਾਹੀਦਾ ਜੀ।
Thank you sir.
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education, where tradition meets modernity. Our state of the art campus and world class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.